ਸੈਕਟਰ 68 69 ਦੀ ਲਾਈਟਾਂ Airport Road ਦੇ ਉੱਤੇ ਪਿੰਡ ਕੁੰਬੜਾ ਵਾਸੀਆਂ ਵੱਲੋਂ ਨੌਜਵਾਨਾਂ ਦੀ ਮੌਤ ਤੋਂ ਬਾਅਦ ਧਰਨਾ ਲਗਾਉਣ ਦਾ ਹਲੇ ਵੀ ਚੱਲ ਰਿਹਾ ਹੈ, ਜਿਸ ਦੇ ਚੱਲਦੇ ਹੋਏ ਮੌਕੇ ਤੇ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਧਰਨੇ ਵਿੱਚ ਪਹੁੰਚੇ ਅਤੇ ਮੰਗ ਕੀਤੀ ਕਿ ਜਲਦ ਤੋਂ ਜਲਦ ਜਿਹੜੇ ਵੀ ਆਰੋਪੀ ਹਨ, ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ।
ਬਹੁਤ ਮਾੜੀ ਘਟਨਾ, ਮੰਦਭਾਗੀ ਘਟਨਾ ਔਰ ਬਹੁਤ ਹੀ ਸੋਹਣਾ ਬੱਚਾ 15-16 ਸਾਲ ਦੀ ਉਮਰ ਸੀ, ਇਸ ਦੁਨੀਆ 'ਚ ਨਹੀਂ ਰਿਹਾ ਤੇ ਬਦਮਾਸ਼ਾਂ ਨੇ ਉਹਨੂੰ ਕਤਲ ਕਰਤਾ। ਇੱਕ ਦੀ ਮੌਤ ਹੋ ਗਈ ਤੇ ਦੂਸਰਾ ਜਿਹੜਾ ਉਹ ਹਸਪਤਾਲ ਦੇ ਵਿੱਚ ਸੀਰੀਅਸ ਪਿਆ। ਜਿੱਥੋਂ ਤੱਕ ਪੇਰੈਂਟਸ ਦਾ ਸਵਾਲ ਆ, ਉਹ ਆਪਣੀ ਜਗ੍ਹਾ ਸਹੀ ਨੇ ਤੇ ਉਹਨਾਂ ਨੂੰ ਦੁੱਖ ਆ ਬਹੁਤ ਜਿਹਦਾ ਬੱਚਾ ਗੁਜ਼ਰ ਜਵੇ ਇੰਨੀ ਛੋਟੀ ਉਮਰ ਦੇ ਵਿੱਚ ਤੇ ਉਹ ਐਸੀ ਘਟਨਾ ਦੇ ਨਾਲ ਫਿਰ ਇੱਕ ਵਾਰੀ ਤਾਂ ਸਾਰਾ ਸਿਸਟਮ ਆ ਜਿਹੜਾ ਹਿੱਲ ਜਾਂਦਾ, ਸਮਾਜ ਹਿੱਲ ਜਾਂਦਾ। ਸੋ ਅਸੀਂ ਸਾਰੇ ਨਾਲ ਆ, ਪੁਲਿਸ ਪ੍ਰਸ਼ਾਸਨ ਨਾਲ ਆ। ਸੇਮ ਡੇ ਜਦੋਂ ਲੜਾਈ ਦਾ ਪਤਾ ਚੱਲਿਆ, ਉਸੇ ਵਕਤ ਮੇਰੇ ਵੀ ਧਿਆਨ 'ਚ ਲਿਆਂਦਾ। ਅਸੀਂ ਹਰ ਇੱਕ ਤਰੀਕੇ ਦੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਪ੍ਰਸ਼ਾਸਨ, ਐਸਐਸਪੀ ਨਾਲ ਮੇਰੀ ਉਸੇ ਵਕਤ ਗੱਲ ਹੋਈ, ਮੇਰੇ ਕੋਲ ਬਕਾਇਦਾ ਰਿਕਾਰਡ ਹੈ ਇਸ ਗੱਲ ਦਾ ਔਰ ਪੁਲਿਸ ਪ੍ਰਸ਼ਾਸਨ ਵੀ ਐਨ ਪੂਰਾ ਲੱਗਿਆ ਹੋਇਆ ਮੁਸਤੈਦੀ ਦੇ ਨਾਲ ਦੇਖ ਭਾਲ ਕਰਨ ਵਾਸਤੇ ਮੁਲਜ਼ਮਾਂ ਦੀ। ਮੈਨੂੰ ਲੱਗਦਾ ਵੀ ਬਹੁਤ ਜਲਦੀ ਹੈ ਜਿਹੜੇ ਮੁਜਰਮ ਫੜ ਕੇ ਜਿਹੜੇ ਉਹ ਅੰਦਰ ਭੇਜ ਦਿੱਤੇ ਜਾਣਗੇ।
ਐਮਐਲਏ, ਸਵਾਲ ਇਹ ਸੀਗਾ,
ਤੁਸੀਂ ਮੌਕੇ ਤੇ ਪਹੁੰਚੇ ਹੋ, ਪਰਿਵਾਰ ਦੇ ਨਾਲ ਤੁਹਾਡੀ ਸਰ ਗੱਲ ਹੋਈ ਹੈ ਤੇ ਪੁਲਿਸ ਨਾਲ ਵੀ ਗੱਲ ਹੋਈ ਹੈ, ਕੀ ਲੱਗਦਾ ਪਰਿਵਾਰ ਸੰਤੁਸ਼ਟ ਹੋ ਕੇ ਇਹ ਧਰਨਾ ਚੱਕ ਸਕਦਾ ਹੈ?
ਦੇਖੋ, ਅਜੇ ਤੱਕ ਤਾਂ ਸੰਤੁਸ਼ਟ ਨਹੀਂ ਹੈਗਾ, ਪਰ ਮੈਂ ਬੇਨਤੀ ਕੀਤੀ ਹੱਥ ਜੋੜ ਕੇ ਵੀ ਆਪਾਂ ਮਤਲਬ ਪ੍ਰਸ਼ਾਸਨ ਤੇ ਸਾਡੇ ਤੇ ਤੁਸੀਂ ਯਕੀਨ ਕਰੋ, ਜੋ ਤੁਸੀਂ ਸਾਡੇ ਤੋਂ ਮਨਾਉਣਾ ਚਾਹੁੰਦੇ ਹੋ ਮਨਾਓ, ਅਸੀਂ ਮੰਨਣ ਨੂੰ ਤਿਆਰ ਹਾਂ, ਪਰ ਇਹ ਜਿਹੜਾ ਸੰਸਕਾਰ ਆ ਬੱਚੇ ਦਾ ਹੋਣ ਦਈਏ, ਧਰਨਾ ਚੁੱਕੋ ਤੇ ਆਪਾਂ ਜਿਹੜਾ ਲੋਕਾਂ ਨੂੰ ਵੀ ਹੈਰਾਨ ਪਰੇਸ਼ਾਨ ਨਾ ਕਰੀਏ, ਕਿਉਂਕਿ ਸਾਰਾ ਮੋਹਾਲੀ ਆ ਉਹ ਜਿਹੜਾ ਟ੍ਰੈਫਿਕ ਕਰਕੇ ਜਾਮ ਹੋਇਆ ਪਿਆ।
ਐਮਐਲਏ, ਸਵਾਲ ਵੱਡਾ ਜਿਹੜਾ ਉਠਾ ਰਹੇ ਨੇ ਇਹ ਵੀ ਜਿਹੜੇ ਪੀਜੀ ਨੇ ਉਹਦੇ ਵਿੱਚ ਬਿਨਾਂ ਵੈਰੀਫਿਕੇਸ਼ਨ ਇੱਕ ਇੱਕ ਘਰ ਦੇ ਵਿੱਚ ਕਈ ਕਈ ਜਿਹੜੇ ਇਸ ਤਰ੍ਹਾਂ ਦੇ ਪ੍ਰਵਾਸੀ ਰਹਿੰਦੇ ਨੇ, ਜਿਹਨੂੰ ਲੈ ਕੇ ਵੱਡਾ ਸਵਾਲ ਖੜਾ ਕਰ ਰਹੇ ਨੇ ਕੁੰਬੜੇ ਦੇ ਵਿੱਚ।
ਦੇਖੋ, ਜਿੱਥੋਂ ਤੱਕ ਪੀਜੀ ਦਾ ਸਵਾਲ ਆ ਨਾ ਜੀ, ਇਹ ਬਹੁਤ ਜ਼ਿਆਦਾ ਬਣ ਚੁੱਕੇ ਨੇ ਔਰ ਪ੍ਰਸ਼ਾਸਨ ਨੇ ਪਹਿਲਾਂ ਇਹਨੂੰ ਰੋਕਿਆ ਨਹੀਂ ਹੈਗਾ ਤੇ ਹੁਣ ਇਹਨਾਂ ਤੇ ਕਾਰਵਾਈ 15-20 ਦਿਨ ਤੋਂ ਸ਼ੁਰੂ ਹੋਈ ਹੈ ਬਕਾਇਦਾ ਤੌਰ ਤੇ ਔਰ ਤੁਸੀਂ ਦੇਖੋਗੇ ਵੀ ਆਉਣ ਵਾਲੇ ਮਹੀਨੇ 15 ਦਿਨ ਦੇ ਵਿੱਚ ਇੱਕ ਸਖਤ ਕਾਰਵਾਈ ਹੈ ਜਿਹੜੀ ਉਹ ਪੀਜੀ ਦੇ ਅਗੇਂਸਟ ਹੋਣ ਜਾ ਰਹੀ ਹੈ। ਔਰ ਤੁਸੀਂ ਦੇਖੋ ਵੀ ਜਿੰਨੇ ਵੀ ਇਹ ਨਜਾਇਜ਼ ਪੀਜੀ ਚੱਲ ਰਹੇ ਨੇ, ਸਾਰੇ ਨੇ ਜਿਹੜੇ ਇਹ ਬੰਦ ਹੋ ਜਾਣਗੇ। ਇਕੱਲੇ ਮੋਹਾਲੀ ਸ਼ਹਿਰ 'ਚ ਨਹੀਂ, ਜਿਹੜੇ ਮੋਹਾਲੀ ਦੇ ਏਰੀਆ 'ਚ ਵੀ ਬਣੇ ਹੋਏ ਨੇ, ਸਾਰੇ ਪੀਜੀ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਹੋ ਰਹੀ ਹੈ ਤੇ ਸ਼ੁਰੂ ਹੋ ਚੁੱਕੀ ਹੈ।
ਸਰ, ਲੋਕ ਇਹ ਵੀ ਕਹਿ ਰਹੇ ਨੇ ਕਿ ਬੰਦਾ ਆਉਂਦਾ ਤੋਂ ਪ੍ਰਵਾਸੀ ਜ਼ਰੂਰ ਆਉਂਦੇ ਨੇ, 2-4 ਦਿਨਾਂ ਦੇ ਵਿੱਚ, 10 ਦਿਨਾਂ ਦੇ ਵਿੱਚ ਹੀ ਉਹਨਾਂ ਦਾ ਆਧਾਰ ਕਾਰਡ ਬਣ ਜਾਂਦਾ ਹੈ। ਉਹ ਕਿਵੇਂ? ਕੋਈ ਐਡਰੈਸ ਪ੍ਰੂਫ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਪਿੰਡ ਦੀ ਵੀ ਦੇਖੀ, ਉੱਥੇ 900 ਵੋਟ ਸੀਗੀ ਪਿੰਡ ਵਾਸੀਆਂ ਦੀ ਤੇ ਪ੍ਰਵਾਸੀਆਂ ਦੀ ਗੱਲ ਕਰ ਲਈ 7000 ਤੋਂ ਉੱਪਰ ਵੋਟ ਦੱਸੀ ਜਾ ਰਹੀ ਸੀਗੀ। ਉਹਦੇ ਵਿੱਚ ਕੀ ਸੀਗਾ, ਇੱਕ ਘਰ ਦੇ ਉੱਪਰ 40-40 ਬੰਦੇ ਮੰਨ ਲਓ ਦਿਖਾਏ ਜਾ ਰਹੇ ਸੀਗੇ, ਜਿਹਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਦੇ ਸੀਗੇ, ਪਰ ਐਡਰੈਸ ਕਿਤੇ ਹੋਰ ਦਾ ਸੀਗਾ, ਦਿਖਾਇਆ ਘਰ ਕਿਸੇ ਦਾ, ਐਡਰੈਸ ਕਿਸੇ ਦਾ ਹੋਰ ਦਿਖਾਇਆ ਜਾ ਰਿਹਾ ਸੀਗਾ।
ਦੇਖੋ, ਜਿੱਥੋਂ ਤੱਕ ਦਾ ਆਧਾਰ ਕਾਰਡ ਦਾ ਸਵਾਲ ਹੈ ਨਾ ਜੀ, ਉੱਥੇ ਤਾਂ ਪਿੰਡ ਦੇ ਜਿਹੜੇ ਵੀ ਮੋਹਤਬਰ ਬੰਦੇ ਨੇ, ਐਮਸੀ ਆ, ਪੰਚ ਆ, ਉਹ ਸਾਈਨ ਕਰਦੇ ਨੇ ਜਾਂ ਉਹ ਵੈਰੀਫਾਈ ਕਰਦੇ ਨੇ ਜਾਂ ਵੋਟ ਵੀ ਜਿਹੜੀ ਬਣਦੀ ਆ ਉਹ ਵੈਰੀਫਾਈ ਕਰਦੇ ਨੇ ਤਾਂ ਹੀ ਬਣਦੀ ਆ। ਨਹੀਂ ਤਾਂ ਪ੍ਰਸ਼ਾਸਨ ਨੂੰ ਤਾਂ ਆਪ ਜਾ ਕੇ ਆਪ ਵੋਟ ਨਹੀਂ ਬਣਾਉਣੀ ਤੇ ਨਾ ਹੀ ਬੰਦਾ ਆਪ ਜਾ ਕੇ ਇਕੱਲਾ ਵੋਟ ਬਣਾ ਸਕਦਾ। ਵੋਟ ਦੀ ਵੈਰੀਫਿਕੇਸ਼ਨ ਆ ਜਿਹੜੀ ਉਹ ਪਿੰਡ ਦੇ ਜਿਹੜੇ ਨੁਮਾਇੰਦਾ ਬੰਦੇ ਨੇ ਉਹ ਕਰਦੇ ਨੇ, ਉਹ ਤੋਂ ਬਾਅਦ ਵੋਟ ਆ ਜਿਹੜੀ ਉਹ ਬਣਦੀ ਆ। ਸੋ ਇਹਦੀ ਵੀ ਇਨਕੁਆਇਰੀ ਜਿਹੜੀ ਕਰਵਾ ਲਈ ਜਾਊਗੀ। ਜਿਹੜੀ ਤੁਸੀਂ ਕਹਿੰਦੇ ਹੋ ਵੀ ਜਿਹੜੇ ਆਧਾਰ ਕਾਰਡ ਆ ਉਹ ਜਾਲੀ ਬਣੇ ਹੋਏ ਨੇ ਤੇ ਜਾਲੀ ਆਧਾਰ ਕਾਰਡ ਬਣਾ ਕੇ ਜਿਹੜੀਆਂ ਵੋਟਾਂ ਬਣਾਈਆਂ ਜਾਂਦੀਆਂ ਤੇ ਆਪਣੇ ਪ੍ਰੂਫ ਬਣਾਏ ਜਾਂਦੇ ਨੇ ਆਈਡੀ।
ਹੁਣ ਤੁਸੀਂ ਪਹੁੰਚੇ, ਹੁਣ ਪਰਿਵਾਰ ਕੀ ਕਹਿ ਰਹੇ ਜੀ?
ਦੇਖੋ, ਪਰਿਵਾਰ ਅਜੇ ਤਾਂ ਨਹੀਂ ਮੰਨ ਰਿਹਾ ਹੈਗਾ। ਮੈਂ ਬੇਨਤੀ ਕੀਤੀ ਆ ਉਹਨਾਂ ਨੂੰ ਵੀ ਅਸੀਂ ਜੋ ਤੁਹਾਡੀਆਂ ਡਿਮਾਂਡ ਨੇ ਅਸੀਂ ਮੰਗਣ ਨੂੰ ਤਿਆਰ ਆ। ਬੰਦੇ ਵੀ ਬਹੁਤ ਜਲਦੀ ਫੜ ਲਏ ਜਾਣਗੇ, ਲੱਗੇ ਵੀ ਹੋਏ ਨੇ, ਪਾਰਟੀਆਂ ਭੇਜੀਆਂ ਵੀ ਨੇ, ਤੁਹਾਨੂੰ ਐਸਐਸਪੀ ਸਾਹਿਬ ਨੇ ਜ਼ਰੂਰ ਦੱਸਿਆ ਹੋਊਗਾ ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਜਿਹੜੀ ਇਹਨਾਂ ਦੀ ਡਿਮਾਂਡ ਪੂਰੀ ਹੋ ਜਾਊਗੀ। ਮੈਂ ਇਹਨੂੰ ਬਾਰ-ਬਾਰ ਬੇਨਤੀ ਕੀਤੀ ਹੈ ਵੀ ਆਪਾਂ ਇਹ ਧਰਨਾ ਖਤਮ ਕਰੀਏ, ਖਤਮ ਕਰਕੇ ਪੁਲਿਸ ਨੂੰ ਆਪਣਾ ਕੰਮ ਕਰਨ ਦਈਏ, ਕਿਉਂਕਿ ਸਾਰੀ ਮੈਕਸਿਮਮ ਪੁਲਿਸ ਤਾਂ ਇੱਥੇ ਲੱਗੀ ਹੋਈ ਹੈ ਸਾਰੇ ਪਾਸੇ, ਤੇ ਜੇ ਪੁਲਿਸ ਨੂੰ ਆਪਾਂ ਕੰਮ ਨਹੀਂ ਕਰਨ ਦੇਵਾਂਗੇ ਤਾਂ ਪੁਲਿਸ ਬੰਦੇ ਫੜ ਕੇ ਲੈ ਕੇ ਕਿੱਥੋਂ ਆਊਗੀ? ਸਾਰਾ ਸ਼ਹਿਰ ਟ੍ਰੈਫਿਕ ਕਰਕੇ ਜਾਮ ਲੱਗਿਆ ਪਿਆ। ਮੈਂ ਇਹਨੂੰ ਬੇਨਤੀ ਕਰਦਾ ਵਾਰ-ਵਾਰ ਵੀ ਇਹ ਜਾਮ ਆ ਜਿਹੜਾ ਖਤਮ ਕੀਤਾ ਜਾਵੇ, ਧਰਨਾ ਖਤਮ ਕੀਤਾ ਜਾਵੇ, ਬਹੁਤ ਜਲਦੀ ਹੈ ਜਿਹੜੇ ਮੁਲਜ਼ਮਾਂ ਨੂੰ ਫੜ ਕੇ ਅੰਦਰ ਕਰ ਦਿੱਤਾ ਜਾਊਗਾ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਹੈ ਕੁੰਬੜਾ ਚੌਂਕ ਸੈਕਟਰ 78 ਦੇ 79 ਦੀਆਂ ਲਾਈਟਾਂ ਤੇ ਅਸੀਂ ਜਿਹੜਾ ਦਿਨ ਰਾਤ ਕੱਲ੍ਹ ਦਾ ਜਿਹੜਾ ਲੋਕਾਂ ਨੇ ਧਰਨਾ ਲਾਇਆ ਵਾ, ਜਿੱਥੇ ਪੀੜਤ ਪਰਿਵਾਰ ਆਪਣੀ ਡੈੱਡ ਬੋਡੀ, ਬੱਚੇ ਦੀ ਡੈੱਡ ਬੋਡੀ, ਬੱਚੇ ਦਾ ਨਿਆਂ ਇਨਸਾਫ ਲੈਣ ਵਾਸਤੇ ਇੱਕ ਮਾਂ ਅੱਜ ਚੌਂਕ ਤੇ ਬੈਠ ਕੇ ਤਰਲੇ ਕੱਢਦੀ ਹੈ, ਪਰ ਸਾਡੀ ਪੰਜਾਬ ਦੀ ਮਾਨਯੋਗ ਸਰਕਾਰ ਜਾਗ ਨਹੀਂ ਰਹੀ। ਕੱਲ੍ਹ ਦਾ ਜਿਹੜਾ ਲੋਕ ਅੱਜ 24 ਘੰਟੇ ਤੋਂ ਵੱਧ ਸਮਾਂ ਬੀਤ ਗਿਆ। ਕੱਲ੍ਹ 10 ਵਜੇ ਧਰਨਾ ਸ਼ੁਰੂ ਹੋਇਆ ਸੀ, ਜਿਹਦੀ ਕਮਾਂਡ ਬੱਚਿਆਂ ਨੇ, ਘਰਵਾਲੀ ਨੇ ਕਰਕੇ ਲੋਕਾਂ ਨੇ ਸਹਿਯੋਗ ਦਿੱਤਾ। ਸਿੰਘ ਜਥੇਬੰਦੀਆਂ ਆਈਆਂ, ਨਿਹੰਗ ਸਿੰਘ, ਹੋਰ ਵੀ ਇਲਾਕੇ ਦੇ ਲੋਕ ਆਏ ਨੇ ਤੇ ਪਿੰਡ ਵਾਸੀ ਪੂਰਾ ਜਿਹੜਾ ਸਹਿਯੋਗ ਦਿੱਤਾ ਤੇ ਬਹੁਤ ਹੀ ਘਟਨਾ ਜਿਹੜੀ ਮਾੜੀ ਵਾਪਰੀ ਹੈ। ਦੋ ਮੁੰਡੇ ਜਿਹੜੇ, ਇੱਕ ਦਾ ਮੌਕੇ ਦਾ ਕਤਲ ਹੋ ਗਿਆ, ਇੱਕ ਹਲੇ ਜ਼ਿੰਦਗੀ ਤੇ ਮੌਤ ਦੀ ਲੜਾਈ ਜਿਹੜਾ ਹਸਪਤਾਲ ਲੜ ਰਿਹਾ ਮੁੰਡਾ। ਤੇ ਇਹ ਗੱਲ ਹੋਈ ਹੈ ਵੀ ਪ੍ਰਵਾਸੀਆਂ ਨੇ, ਖਾਸ ਕਰਕੇ ਪੰਜਾਬੀ ਮੁੰਡੇ ਪ੍ਰਵਾਸੀਆਂ ਨੇ ਵੱਢਤੇ। ਇਸ ਕਰਕੇ ਲੋਕਾਂ ਦੇ ਅੰਦਰ ਜਿਹੜੀ ਆ ਲੋਕਾਂ ਦੀ ਜ਼ਮੀਰ ਸੀ ਉਹ ਜਾਗ ਪਈ, ਤਾਂ ਕਿ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਸਖਤ ਕਾਰਵਾਈ ਹੋਏ। ਜਿਹੜੇ ਇਹਨਾਂ ਦੇ ਰਾਸ਼ਨ ਕਾਰਡ ਨੇ, ਇਹਨਾਂ ਦੀਆਂ ਵੋਟਾਂ ਨੇ, ਉਹ ਤੁਰੰਤ ਕੱਟ ਕੇ ਇਹਨਾਂ ਤੋਂ ਇੱਥੇ ਖਾਲੀ ਕਰਾਇਆ ਜਾਵੇ ਤਾਂ ਕਿ ਕੱਲ੍ਹ ਨੂੰ ਕੋਈ ਕ੍ਰਾਈਮ ਨਾ ਹੋਏ। ਪਰ ਪੁਲਿਸ ਅੱਜ 3 ਦਿਨ ਤੋਂ ਨਿਹੱਥੀ ਫਿਰ ਰਹੀ ਹੈ। ਜਿਹੜੇ ਕਤਲ ਨੇ ਉਹ 5 ਜਾਂ 6 ਦੱਸੇ ਜਾਂਦੇ ਨੇ, ਅੱਜ ਤੱਕ ਇੱਕ ਵੀ ਬੰਦਾ ਟਰੇਸ ਨਹੀਂ ਕੀਤਾ। ਹੁਣੇ ਹੁਣ ਐਸਐਸਪੀ ਆਇਆ ਸੀ, ਅਸੀਂ ਮਾਈਕ ਰਾਹੀਂ ਅਨਾਉਂਸ ਕੀਤਾ ਸੀ ਜੇ 1 ਘੰਟੇ ਦੇ ਅੰਦਰ ਅੰਦਰ ਐਸਐਸਪੀ, ਡੀਸੀ ਤੇ ਐਮਐਲਏ ਨਹੀਂ ਆਂਦਾ ਤਾਂ ਐਮਐਲਏ ਦੇ ਦਫ਼ਤਰ ਦੇ ਮੂਹਰੇ ਜਿਹੜੀ ਡੈੱਡ ਬੋਡੀ ਰੱਖੀ ਜਾਊਗੀ। 15 ਮਿੰਟ 'ਚ 10 ਮਿੰਟ ਨਹੀਂ ਲੰਘੇ ਜਦੋਂ ਵਿਧਾਇਕ ਆਇਆ, ਐਸਐਸਪੀ ਆਇਆ। ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਨੇ ਪਿੰਡ ਵਾਸੀ, ਇਲਾਕਾ ਵਾਸੀ। ਪਰ ਇਹ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ, ਰਿਲੀਫ ਦਿਵਾਉਣ ਵਾਸਤੇ ਅਸੀਂ ਤਰਲੋ ਮੱਛੀ ਹੋਏ ਪਏ ਨੇ। ਪਰਿਵਾਰ ਦਾ ਇੱਕ ਇੱਕ ਕਹਿਣਾ ਹੈਗਾ, ਇੱਕੋ ਮੰਗ ਹੈ ਵੀ ਜੇ 5, 6, 10 ਦੇ ਬੰਦੇ ਤਾਂ 2 ਬੰਦੇ, 3 ਬੰਦੇ ਸਾਡੇ ਟਰੇਸ ਕਰਕੇ ਲੋਕਾਂ ਦੇ ਸਾਹਮਣੇ ਲਿਆਓ, ਪਬਲਿਕ ਦੇ ਸਾਹਮਣੇ ਲਿਆਓ। ਤੇ ਇਹ ਲੋਕ ਜਿਹੜੇ ਅਨੁਸੂਚਿਤ ਜਾਤੀ ਨਾਲ, ਐਸਸੀ ਲੋਕ, ਬੀਸੀ ਲੋਕ ਅਨੁਸੂਚਿਤ ਜਾਤੀ ਨਾਲ ਜੁੜੇ ਨੇ, ਇਹਨਾਂ ਦੇ ਜਿਹੜੇ ਫਾਦਰ ਨੇ, ਮਦਰ ਨੇ, ਉਹ ਦਿਹਾੜੀਦਾਰ ਕਰਕੇ ਜਿਹੜਾ ਗੁਜ਼ਾਰਾ ਕਰਦੇ ਨੇ। ਇਹਨਾਂ ਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਵੱਡੀ ਰਾਹਤ ਦਿੱਤੀ ਜਾਵੇ, ਰਿਲੀਫ ਫੰਡ ਦਿੱਤਾ ਜਾਵੇ, ਤਾਂ ਕਿ ਇਹ ਲੋਕ ਜਿਨ੍ਹਾਂ ਕੋਲ ਇੱਕ ਇੱਕ ਬੇਟਾ ਸੀ, ਜਿਸ ਮਾਂ ਦਾ ਅੱਜ ਇਕਲੌਤਾ ਬੇਟਾ, ਇੱਕ ਇੱਕ ਬੇਟਾ, ਦੂਜੀ ਦਾ ਵੀ ਸ਼ਾਇਦ ਇੱਕੇ ਬੇਟਾ ਹੋਊਗਾ, ਇਹਦਾ ਵੀ ਇੱਕੇ ਬੇਟਾ ਸੀ, ਜਿਹਦੇ ਸੋਨੀਆ ਰਾਣੀ ਮਦਰ ਹੈ ਤੇ ਜਿਹੜਾ ਫਾਦਰ ਹੈਗਾ ਉਹ ਬਲਵਿੰਦਰ ਸਿੰਘ ਹੈ, ਮੇਰੇ ਨਾਂ ਤੇ ਨਾਂ ਹੈ। ਪਰ ਜੇ ਕਿਸੇ ਅੱਜ ਮਾਂ ਦਾ ਕਿਸੇ ਦਾ ਬੇਟਾ ਮਰ ਜੇ ਇਕਲੌਤਾ, ਕਿੰਨਾ ਦੁੱਖ ਹੋਊਗਾ ਉਸ ਮਾਂ ਨੂੰ।
ਅੱਜ ਉਸ ਨੂੰ ਲੈਣ ਵਾਸਤੇ ਸਾਰੀਆਂ ਬੀਬੀਆਂ ਇਲਾਕੇ ਦੀਆਂ, ਸਾਰੇ ਭਾਈ, ਸਾਰੀਆਂ ਨਿਹੰਗ ਜਥੇਬੰਦੀਆਂ ਹੋਰ ਸਾਡੀਆਂ ਸਹਿਯੋਗ ਦੇ ਰਹੀਆਂ ਨੇ ਤੇ ਅਸੀਂ ਪ੍ਰੈਸ ਰਾਹੀਂ ਇਹੀ ਕਹਿਣਾ ਚਾਹੁੰਦੇ ਨੇ, ਤੁਰੰਤ ਪ੍ਰਸ਼ਾਸਨ ਇੱਥੇ ਪਹੁੰਚ ਕੇ, DC ਪਹੁੰਚੇ, ਕੋਈ ਹੋਰ ਉੱਚ ਅਧਿਕਾਰੀ ਆ, ਮੰਤਰੀ ਪਹੁੰਚੇ, ਇਹਨਾਂ ਪਰਿਵਾਰਾਂ ਨੂੰ ਰਿਲੀਫ ਦੇਵੇ ਜਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ, ਜਿਹੜੇ ਦੋਸ਼ੀ ਹੈ ਕਤਲ, ਉਹਨਾਂ ਨੂੰ ਫੜ ਕੇ ਪਬਲਿਕ ਦੇ ਸਾਹਮਣਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ ਲਈ ਸ਼ਾਂਤੀ ਦਾ ਦਾਨ ਬਖਸ਼ੋ।
ਚੁੱਪ ਮਾਤਾ ਜੀ, ਮਾਤਾ ਚੁੱਪ, ਬਾਬਾ ਚੁੱਪ, ਆਓ ਜੀ ਚੁੱਪ।
ਪ੍ਰਸ਼ਾਸਨ ਖੜਾ ਇੱਥੇ ਖੜਾ, ਮੇਰੀ ਪੂਰੀ ਬੇਨਤੀ ਸੁਣ ਲਓ, ਮੇਰੀ ਇੱਕ ਮਿੰਟ, ਮੇਰੇ ਅਸੀਂ ਬੇਨਤੀਆਂ ਕਰ ਰਹੇ ਹਾਂ, ਤੁਸੀਂ ਮੰਨਣਾ ਜਾਂ ਨਾ ਮੰਨਣਾ ਤੁਹਾਡੀ ਮਰਜ਼ੀ। ਅਸੀਂ ਤੁਹਾਡੇ ਪਰਿਵਾਰ ਦੇ ਮੈਂਬਰ ਹਾਂ, ਤੁਸੀਂ ਵੀ ਸਾਡੇ ਪਰਿਵਾਰ ਦੇ ਮੈਂਬਰ, ਤੁਸੀਂ ਤੁਹਾਡੇ ਹੋ, ਅਸੀਂ ਵੀ ਬੈਠੇ ਹਾਂ। ਬੱਚਾ ਸਾਡਾ ਬਹੁਤ ਤੁਸੀਂ ਚਲੇ ਗਿਆ ਦੁਨੀਆ ਦੇ ਵਿੱਚੋਂ, ਇਹਨੇ ਵਾਪਸ ਨਹੀਂ ਆਉਣਾ ਮੁੜ ਕੇ, ਇਸ ਗੱਲ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਲੇਕਿਨ ਜਿਹੜੇ ਦੋਸ਼ੀ ਨੇ, ਪੁਲਿਸ ਪ੍ਰਸ਼ਾਸਨ ਖੜਾ, ਐਸਐਸਪੀ ਖੜੇ ਨੇ ਇੱਥੇ, ਉਹਨਾਂ ਨੇ ਤੁਹਾਨੂੰ ਯਕੀਨ ਵੀ ਦਵਾਇਆ ਕਿ ਬਕਾਇਦਾ ਤੌਰ ਤੇ ਅਸੀਂ ਫੜ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਵੀ ਆਪਾਂ ਇਹਦਾ ਸੰਸਕਾਰ ਕਰ ਦਿੰਦੇ ਹਾਂ।
ਨਾ ਜੀ ਨਾ।
ਜੋ ਤੁਹਾਡੀਆਂ ਬਾਕੀ ਮੰਗਾਂ ਵੀ ਨੇ, ਉਹ ਵੀ ਮੈਂ ਕਹੇ ਤਾਂ ਪੀਜੀ ਤੁਹਾਡੇ ਬੰਦ ਕਰਾ ਦਾਂਗੇ, ਸਾਰਾ ਕੁਝ ਕਰ ਦਾਂਗੇ। ਆਪਾਂ ਕੋਈ ਗੱਲ ਤਾਂ ਮੰਨੀ
ਸੰਸਕਾਰ ਵੀ ਉਦੋਂ ਹੀ ਹੋਗਾ ਨਾ ਜੀ, ਸੰਸਕਾਰ ਵੀ ਉਦੋਂ ਹੀ ਕਰਾਂਗੇ ਮੁੰਡੇ ਦਾ। ਜਦੋਂ ਤੱਕ ਕਾਤਲ ਨਹੀਂ ਫੜੇ ਜਾਣਗੇ, ਉਦੋਂ ਤੱਕ ਸੰਸਕਾਰ ਨਹੀਂ ਹੋਗਾ ਜੀ।
ਕਿਤੇ ਪਜਾਮਾ ਭਈਆ ਨਾ ਦਿਖਣਾ ਚਾਹੀਦਾ, ਪਜਾਮਾ ਭਈਆ ਨਹੀਂ ਦਿਖਣਾ ਚਾਹੀਦਾ, ਕਿਤੇ ਵੀ ਭਈਆ ਨਹੀਂ ਦਿਖਣਾ ਚਾਹੀਦਾ ਪੰਜਾਬ ਦੇ ਵਿੱਚ। ਮੋਟਰਾਂ ਪਰ ਰੱਖੇ ਹੋਏ ਆ ਭਈਏ।
ਅਸੀਂ ਕਰਦੇ ਹਾਂ ਕੋਸ਼ਿਸ਼ ਜੀ,
ਕਿਉਂ ਰੱਖਾਂਗੇ ਮੋਟਰਾਂ ਪਰ, ਕਿਉਂ ਰੱਖਾਂਗੇ? ਪੰਜਾਬੀ ਮਰ ਗਏ।